ਸਵੇਰੇ ਟੈਲੀਫੋਨ ਐਕਸਚੇਂਜ ਖੁੱਲ੍ਹਣ ਸਾਰ ਟੈਲੀਫੋਨ ਐਕਸਚੇਂਜ ਦੇ ਕਰਮਚਾਰੀਆਂ ਵਿੱਚ ਅਫੜਾ ਤਫੜੀ ਮਚ ਗਈ। ਜਦੋਂ ਐਕਸਚੇਂਜ ਅੰਦਰ ਸੁੱਤਾ ਪਿਆ ਚੌਕੀਦਾਰ ਐਕਸਚੇਂਜ ਵਾਲਿਆਂ ਦੇ ਕਾਫੀ ਦਰਵਾਜ਼ੇ ਖੜਕਾਉਣ ਉਪਰੰਤ ਵੀ ਨਹੀਂ ਜਾਗਿਆ, ਜਿਸ ਤੋਂ ਬਾਅਦ ਸਾਰਾ ਮਾਮਲਾ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਕਿ ਟੈਲੀਫੋਨ ਐਕਸਚੇਂਜ ਅੰਦਰ ਪਏ ਚੌਕੀਦਾਰ ਦੀ ਮੌਤ ਹੋ ਗਈ ਹੈ। ਜਿਸ ਤੋਂ ਬਾਅਦ ਉੱਚ ਅਧਿਕਾਰੀਆਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਜੋ ਲੋਕ ਟੈਲੀਫੋਨ ਐਕਸਚੇਂਜ 'ਚ ਆਪਣਾ ਕੰਮ ਕਰਵਾਉਣ ਲਈ ਆਏ ਸੀ, ਉਹ ਵੀ ਚੌਕੀਦਾਰ ਨੂੰ ਮ੍ਰਿਤਕ ਸਮਝ ਕੇ ਆਪਣੇ ਘਰਾਂ ਨੂੰ ਚਲੇ ਗਏ। ਕੁਝ ਸਮਾਂ ਬਾਅਦ ਮੌਕੇ ਤੇ ਏਐਸਆਈ ਧਰਮਿੰਦਰ ਕੁਮਾਰ ਪਹੁੰਚੇ, ਜੋ ਕਾਰਵਾਈ ਸ਼ੁਰੂ ਕਰਨ ਹੀ ਲੱਗੇ ਸਨ ਕਿ ਚੌਕੀਦਾਰ ਉੱਠ ਕੇ ਬਾਹਰ ਆ ਗਿਆ, ਜਿਸ ਨੂੰ ਦੇਖ ਕੇ ਪਹਿਲਾਂ ਤਾਂ ਕਰਮਚਾਰੀ ਡਰ ਗਏ ਕਿ ਇਹ ਚੌਕੀਦਾਰ ਜਿਸ ਨੂੰ ਅਸੀਂ ਇੰਨਾ ਉਠਾਉਂਦੇ ਰਹੇ ਪਰ ਉੱਠਿਆ ਨਹੀਂ, ਪਰ ਦੂਜੇ ਪਾਸੇ ਉਹਨਾਂ ਨੂੰ ਖੁਸ਼ੀ ਵੀ ਹੋਈ ਕਿ ਉਹਨਾਂ ਦਾ ਚੌਕੀਦਾਰ ਜਿਉਂਦਾ ਨਿਕਲਿਆ। ਫਿਰ ਕਰਮਚਾਰੀਆਂ ਨੇ ਚੌਕੀਦਾਰ ਨੂੰ ਆਪਣੇ ਗਲੇ ਨਾਲ ਲਗਾ ਲਿਆ, ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਪੂਰੀ ਰਾਤ ਉਸ ਦੀ ਦਾੜ੍ਹ ਦਰਦ ਕਰਦੀ ਰਹੀ, ਮੈਂ ਦਾੜ੍ਹ ਦਰਦ ਦੀ ਦਵਾਈ ਖਾਧੀ ਸੀ, ਪਰ ਸਵੇਰੇ ਚਾਰ ਵਜੇ ਦੇ ਕਰੀਬ ਉਸ ਨੂੰ ਨੀਂਦ ਆ ਗਈ ਅਤੇ ਸਵੇਰੇ ਉਸ ਦੀ ਅੱਖ ਨਹੀਂ ਖੁੱਲ੍ਹੀ। ਇਸ ਕਰਕੇ ਟੈਲੀਫੋਨ ਐਕਸਚੇਂਜ ਵਾਲਿਆਂ ਨੇ ਉਸ ਨੂੰ ਮ੍ਰਿਤਕ ਸਮਝ ਲਿਆ।
ਮਾਮਲਾ।
ਇਹ ਮੈਨੂੰ ਆਇਆ ਸੀਗਾ ਮੁਨਸ਼ੀ, ਮੁੱਖ ਮੁਨਸ਼ੀ ਵੱਲੋਂ ਫੋਨ ਆਇਆ ਸੀਗਾ ਵੀ ਸਰ ਇੱਕ ਸੌ ਬਾਰਾਂ ਦੀ ਕਾਲ ਆ, ਵੀ ਇੱਦਾਂ ਕਰਕੇ ਵੀ BSNL ਦੇ ਦਫ਼ਤਰ ਦੇ ਵਿੱਚ ਵੀ ਅਸੀਂ ਦਰਵਾਜ਼ਾ ਖੜਕਾ ਰਹੇ ਹਾਂ ਕਰਮਚਾਰੀ, ਵੀ ਉਹ ਦਰਵਾਜ਼ਾ ਨਹੀਂ ਅੰਦਰੋਂ ਖੋਲ੍ਹ ਰਿਹਾ। ਤੇ ਮੈਂ ਮੌਕੇ 'ਤੇ ਪਹੁੰਚਿਆ ਤੇ ਉਦੋਂ ਪਹਿਲਾਂ ਉਹਨੇ ਦਰਵਾਜ਼ਾ ਅੰਦਰੋਂ ਖੋਲ੍ਹ ਦਿੱਤਾ। ਤੇ ਰਾਤ ਨੂੰ ਕੋਈ ਦਵਾਈ ਵਗੈਰਾ ਜਾਂ ਬੁਖਾਰ ਦੀ ਖਾ ਕੇ ਜਿਹੜਾ ਸੌਂ ਗਿਆ ਸੀਗਾ, ਇਹਨੂੰ ਜਿਹੜੀ ਸਵੇਰੇ ਇਹਦੀ ਜਾਗ ਨਹੀਂ ਖੁੱਲ੍ਹੀ। ਇਸ ਕਰਕੇ ਜਿਹੜਾ ਬੰਦਾ ਬਿਲਕੁਲ ਠੀਕ ਆ, ਮਿਲਿਆ ਉਹਨੂੰ ਮੈਂ, ਨਾਲ ਫੋਟੋ ਖਿਚਾਈ ਆ ਉਹਦੇ, ਬਿਲਕੁਲ ਤੰਦਰੁਸਤ ਆ।
ਜਾਣੀ ਕਿ ਸਟਾਫ ਵੱਲੋਂ ਵੱਲੋਂ ਇਹ ਕਿਹਾ ਗਿਆ ਸੀ ਵੀ ਉੱਠ ਨਹੀਂ ਰਿਹਾ ਵੀ ਸ਼ਾਇਦ ਇਹਦੀ ਮੌਤ।
ਹਾਂ, ਉਹਨਾਂ ਨੇ ਕਿਹਾ ਸੀ ਵੀ ਸ਼ਾਇਦ ਅੰਦਰ ਅਟੈਕ ਵਗੈਰਾ ਨਾ ਹੋ ਗਿਆ ਹੋਵੇ, ਜਿਹੜਾ ਬੂਹਾ ਨਹੀਂ ਖੋਲ੍ਹਦੇ, ਪਰ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਵੇਰੇ ਟੈਲੀਫੋਨ ਐਕਸਚੇਂਜ ਖੁੱਲ੍ਹਣ ਸਾਰ ਟੈਲੀਫੋਨ ਐਕਸਚੇਂਜ ਦੇ ਕਰਮਚਾਰੀਆਂ ਵਿੱਚ ਅਫੜਾ ਤਫੜੀ ਮਚ ਗਈ। ਜਦੋਂ ਐਕਸਚੇਂਜ ਅੰਦਰ ਸੁੱਤਾ ਪਿਆ ਚੌਕੀਦਾਰ ਐਕਸਚੇਂਜ ਵਾਲਿਆਂ ਦੇ ਕਾਫੀ ਦਰਵਾਜ਼ੇ ਖੜਕਾਉਣ ਉਪਰੰਤ ਵੀ ਨਹੀਂ ਜਾਗਿਆ, ਜਿਸ ਤੋਂ ਬਾਅਦ ਸਾਰਾ ਮਾਮਲਾ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਕਿ ਟੈਲੀਫੋਨ ਐਕਸਚੇਂਜ ਅੰਦਰ ਪਏ ਚੌਕੀਦਾਰ ਦੀ ਮੌਤ ਹੋ ਗਈ ਹੈ। ਜਿਸ ਤੋਂ ਬਾਅਦ ਉੱਚ ਅਧਿਕਾਰੀਆਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਜੋ ਲੋਕ ਟੈਲੀਫੋਨ ਐਕਸਚੇਂਜ 'ਚ ਆਪਣਾ ਕੰਮ ਕਰਵਾਉਣ ਲਈ ਆਏ ਸੀ, ਉਹ ਵੀ ਚੌਕੀਦਾਰ ਨੂੰ ਮ੍ਰਿਤਕ ਸਮਝ ਕੇ ਆਪਣੇ ਘਰਾਂ ਨੂੰ ਚਲੇ ਗਏ। ਕੁਝ ਸਮਾਂ ਬਾਅਦ ਮੌਕੇ ਤੇ ਏਐਸਆਈ ਧਰਮਿੰਦਰ ਕੁਮਾਰ ਪਹੁੰਚੇ, ਜੋ ਕਾਰਵਾਈ ਸ਼ੁਰੂ ਕਰਨ ਹੀ ਲੱਗੇ ਸਨ ਕਿ ਚੌਕੀਦਾਰ ਉੱਠ ਕੇ ਬਾਹਰ ਆ ਗਿਆ, ਜਿਸ ਨੂੰ ਦੇਖ ਕੇ ਪਹਿਲਾਂ ਤਾਂ ਕਰਮਚਾਰੀ ਡਰ ਗਏ ਕਿ ਇਹ ਚੌਕੀਦਾਰ ਜਿਸ ਨੂੰ ਅਸੀਂ ਇੰਨਾ ਉਠਾਉਂਦੇ ਰਹੇ ਪਰ ਉੱਠਿਆ ਨਹੀਂ, ਪਰ ਦੂਜੇ ਪਾਸੇ ਉਹਨਾਂ ਨੂੰ ਖੁਸ਼ੀ ਵੀ ਹੋਈ ਕਿ ਉਹਨਾਂ ਦਾ ਚੌਕੀਦਾਰ ਜਿਉਂਦਾ ਨਿਕਲਿਆ। ਫਿਰ ਕਰਮਚਾਰੀਆਂ ਨੇ ਚੌਕੀਦਾਰ ਨੂੰ ਆਪਣੇ ਗਲੇ ਨਾਲ ਲਗਾ ਲਿਆ, ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਪੂਰੀ ਰਾਤ ਉਸ ਦੀ ਦਾੜ੍ਹ ਦਰਦ ਕਰਦੀ ਰਹੀ, ਮੈਂ ਦਾੜ੍ਹ ਦਰਦ ਦੀ ਦਵਾਈ ਖਾਧੀ ਸੀ, ਪਰ ਸਵੇਰੇ ਚਾਰ ਵਜੇ ਦੇ ਕਰੀਬ ਉਸ ਨੂੰ ਨੀਂਦ ਆ ਗਈ ਅਤੇ ਸਵੇਰੇ ਉਸ ਦੀ ਅੱਖ ਨਹੀਂ ਖੁੱਲ੍ਹੀ। ਇਸ ਕਰਕੇ ਟੈਲੀਫੋਨ ਐਕਸਚੇਂਜ ਵਾਲਿਆਂ ਨੇ ਉਸ ਨੂੰ ਮ੍ਰਿਤਕ ਸਮਝ ਲਿਆ।
ਮਾਮਲਾ
ਇਹ ਮੈਨੂੰ ਆਇਆ ਸੀਗਾ ਮੁਨਸ਼ੀ, ਮੁੱਖ ਮੁਨਸ਼ੀ ਵੱਲੋਂ ਫੋਨ ਆਇਆ ਸੀਗਾ ਵੀ ਸਰ, ਇੱਕ ਸੌ ਬਾਰਾਂ ਦੀ ਕਾਲ ਆ, ਵੀ ਇੱਦਾਂ ਕਰਕੇ ਵੀ BSNL ਦੇ ਦਫ਼ਤਰ ਦੇ ਵਿੱਚ ਵੀ ਅਸੀਂ ਦਰਵਾਜ਼ਾ ਖੜਕਾ ਰਹੇ ਹਾਂ ਕਰਮਚਾਰੀ, ਵੀ ਉਹ ਦਰਵਾਜ਼ਾ ਨਹੀਂ ਅੰਦਰੋਂ ਖੋਲ੍ਹ ਰਿਹਾ। ਤੇ ਮੈਂ ਮੌਕੇ ਤੇ ਪਹੁੰਚਿਆ ਤੇ ਉਦੋਂ ਪਹਿਲਾਂ ਉਹਨੇ ਦਰਵਾਜ਼ਾ ਅੰਦਰੋਂ ਖੋਲ੍ਹ ਦਿੱਤਾ ਤੇ ਰਾਤ ਨੂੰ ਕੋਈ ਦਵਾਈ ਵਗੈਰਾ ਜਾਂ ਬੁਖਾਰ ਦੀ ਖਾ ਕੇ ਜਿਹੜਾ ਸੌਂ ਗਿਆ ਸੀਗਾ, ਤੇ ਇਹਨੂੰ ਜਿਹੜੀ ਸਵੇਰੇ ਇਹਦੀ ਜਾਗ ਨਹੀਂ ਖੁੱਲੀ। ਇਸ ਕਰਕੇ ਜਿਹੜਾ ਬੰਦਾ ਬਿਲਕੁਲ ਠੀਕ ਆ, ਮਿਲਿਆ ਉਹਨੂੰ ਮੈਂ, ਨਾਲ ਫੋਟੋ ਖਿਚਾਈ ਆ ਉਹਦੇ, ਬਿਲਕੁਲ ਤੰਦਰੁਸਤ ਆ।
ਜਾਣੀ ਕਿ ਸਟਾਫ ਵੱਲੋਂ ਵੱਲੋਂ ਇਹ ਕਿਹਾ ਗਿਆ ਸੀ ਵੀ ਉੱਠ ਨਹੀਂ ਰਿਹਾ ਵੀ
ਹਾਂ, ਉਹਨਾਂ ਨੇ ਕਿਹਾ ਸੀ ਵੀ ਸ਼ਾਇਦ ਅੰਦਰ ਅਟੈਕ ਵਗੈਰਾ ਨਾ ਹੋ ਗਿਆ ਹੋਵੇ, ਜਿਹੜਾ ਬੂਹਾ ਨਹੀਂ ਖੋਲਦੇ, ਪਰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।